ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਹੋਣੇ ਆ, ਪਰ ਮੈਂ ਬਿਮਾਰ ਸੀ। ਮੈਂ ਕੱਲ੍ਹ ਵੀ ਤਬੀਅਤ ਬਹੁਤ ਖਰਾਬ ਸੀ, ਅੱਜ ਵੀ ਖਰਾਬ ਤਬੀਅਤ ਨਾਲ ਹੀ ਸਕੂਲ ਚਲੇ ਗਏ ਸੀ। ਮੈਂ ਕਿਹਾ ਸਕੂਲ ਵਾਲਿਆਂ ਨੇ ਕਹਿਣਾ ਰੋਜ਼ ਹੀ ਤੈਨੂੰ ਛੁੱਟੀਆਂ ਦੇਈਏ। ਚਲੋ ਜੋ ਵੀ ਹੈ, ਪਰ ਠੀਕ ਹੋ ਗਿਆ ਮੈਂ ਸਕੂਲ ਜਾ ਕੇ। ਮੈਂ ਮੈਡੀਸਿਨ ਵੀ ਨਹੀਂ ਖਾਈ, ਹੁਣ ਖਾਊਂਗੀ ਜਿਹੜੀ ਦੁਪਹਿਰ ਨੂੰ ਖਾਣੀ ਸੀ, ਪਰ ਚਲੋ ਠੀਕ ਰਿਹਾ। ਕੱਲ੍ਹ ਮੇਰੇ ਐਸਿਡ ਬਣ ਗਿਆ ਸੀ ਤੇ ਇਸ ਕਰਕੇ ਵੀਡੀਓ ਵੀ ਪਾਉਣ ਦੇ ਵਿੱਚ ਮੁਸ਼ਕਿਲ ਆਈ ਔਰ ਇੱਕ ਵੀਡੀਓ ਬਣੀ ਸੀ ਜਿਹੜੀ ਉਹੀ ਅਪਲੋਡ ਕੀਤੀ, ਕਿਧਰੇ ਕਿਧਰੇ ਕੀਤੀ ਗਈ, ਪਤਾ ਨਹੀਂ, ਨਹੀਂ ਚੈੱਕ ਵੀ ਨਹੀਂ ਕੀਤਾ ਮੈਂ। ਚਲੋ ਕਈ ਵਾਰੀ ਟਾਈਮ ਨਹੀਂ ਹੁੰਦਾ ਹੈ ਨਾ, ਬਿਜ਼ੀ ਡੇ ਬਹੁਤ ਚੱਲਦੇ ਆ ਕਿਉਂਕਿ ਦਿਨ ਵੀ ਹੁਣ ਛੋਟੇ ਹੁੰਦੇ ਜਾਣੇ ਆ। ਸਕੂਲ ਜਾਣਾ, ਟਿਊਸ਼ਨ ਸੈਂਟਰ, ਘਰ ਦਾ ਕੰਮਕਾਰ, ਉਸ ਤੋਂ ਬਾਅਦ ਵੀਡੀਓ ਬਣਾਉਣਾ, ਬਿਗ ਬੌਸ ਵੀ ਦੇਖਣਾ ਬਹੁਤ ਜ਼ਰੂਰੀ ਹੈ। ਅੱਜ ਤੇ ਫਰੈਂਡਸ ਮੈਂ ਮੰਦਰ ਵੀ ਗਈ ਸੀ। ਤੇ ਹੋਰ ਤੁਸੀਂ ਸੁਣਾਓ, ਕਿਵੇਂ ਹੋ ਸਾਰੇ? ਕੰਮਕਾਰ ਵੀ ਇਦਾਂ ਹੀ ਆ ਹਨਾ, ਬਹੁਤ ਜ਼ਿਆਦਾ ਚੱਲਦੇ ਨਹੀਂ ਅੱਜ ਕੱਲ੍ਹ। ਟਿਊਸ਼ਨ ਸੈਂਟਰ ਵੀ ਚੱਲ ਹੀ ਰਿਹਾ ਜਿਵੇਂ ਤਿਵੇਂ ਧੱਕੇਸ਼ਾਹੀ। ਚਲੋ ਵੀਡੀਓ ਹੀ ਚੱਲ ਪੈਣ, ਕੋਈ ਨਾ ਕੋਈ ਕੰਮ ਤੇ ਚਲੋ ਪਰਮਾਤਮਾ ਜਿਨ੍ਹਾਂ ਨੇ ਚੁੰਝ ਦਿੱਤੀ ਹੈ, ਉਹ ਜੋਬ ਵੀ ਜ਼ਰੂਰ ਦਿੰਦਾ। ਜ਼ਿੰਦਗੀ 'ਚ ਮੁਸ਼ਕਲਾਂ ਦੇ ਹਾਲਾਤ ਵੀ ਆਉਂਦੇ ਆ, ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਰਹਿੰਦੇ ਆ ਤੇ ਲੋਕੀ ਡੇਗਣ ਦੀ ਕੋਸ਼ਿਸ਼ ਵੀ ਬਹੁਤ ਕਰਦੇ ਆ। ਕਿਸੇ ਨੂੰ ਮੋਟੀਵੇਟ ਨਹੀਂ ਕੋਈ ਕਰਦਾ। ਇਹ ਨਹੀਂ ਕੋਈ ਕਹਿੰਦਾ ਹੁੰਦਾ ਤੂੰ ਚੰਗੇ ਕੰਮ ਕਰ, ਤੂੰ ਅੱਗੇ ਵਧ ਜਾ। ਨੋ, ਲੋਕੀ ਨਾ ਸਗੋਂ ਡੇਗਦੇ ਆ। ਲੇਡੀ ਦੇਖੀ ਨਹੀਂ ਤੇ ਉਹਦੇ ਮਗਰ ਪੈ ਜਾਂਦੇ ਆ, ਪਤਾ ਨਹੀਂ ਕਿਉਂ। ਆਪਣੇ ਘਰ ਦੀਆਂ ਵਿੱਚ ਵੀ ਹੁੰਦੀਆਂ, ਪਰ ਚਲੋ ਜੋ ਵੀ ਹੈ, ਮੈਂਟੈਲਿਟੀ ਹੈ ਲੋਕਾਂ ਦੀ, ਆਪਾਂ ਕਹਿ ਨਹੀਂ ਸਕਦੇ। ਠੀਕ ਹੈ ਨਾ? ਖੁਦ ਦੀ ਪ੍ਰੋਟੈਕਸ਼ਨ ਖੁਦ ਹੀ ਪਾਓ।